ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ thank you so ਮੱਚ ਜਿਹੜੀਆਂ ਵੀ ਭੈਣਾਂ ਸਪੋਰਟ ਕਰਦੀਆਂ ਨੇ, ਕਮੈਂਟ ਕਰਦੇ ਨੇ, so thank you so much ਬਹੁਤ ਬਹੁਤ। ਸੋ ਗਾਇਸ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਵੀ ਕੁਝ ਹੋ ਰਿਹਾ ਹੈ ਦੋਨਾਂ ਦੇਸ਼ਾਂ ਦੇ ਵਿੱਚ, ਤੇ ਇਹ ਬਹੁਤ ਹੀ ਮਾੜੀ, ਮਤਲਬ ਮਾੜੀ ਸੂਚਨਾ ਆ ਰਹੀ ਆ ਕਿ ਹਨਾ ਧਮਾਕੇ ਹੋ ਰਹੇ ਨੇ ਤੇ ਨੁਕਸਾਨ ਹੋ ਰਿਹਾ ਹੈ। ਬਾਕੀ ਸਾਰੀਆਂ ਹੀ ਲਾਈਟਾਂ ਵਗੈਰਾ ਸਭ ਪੰਜਾਬ ਦੇ ਵਿੱਚ ਜਿੱਥੇ ਵੀ ਜਿੱਥੇ ਮਤਲਬ ਤੁਹਾਨੂੰ ਪਤਾ ਹੀ ਹੈ ਹਨਾ, ਬਲੈਕ ਆਊਟ ਲੱਗਾ ਹੋਇਆ ਵਾ, ਤੇ ਉਹਦੇ ਕਰਕੇ ਮਤਲਬ ਸਾਰੇ ਪਿੰਡਾਂ ਦੇ ਵਿੱਚ ਵੀ ਲਾਈਟਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ ਤੇ ਸ਼ਾਮ ਨੂੰ, ਤੇ ਸਵੇਰੇ ਲਾਈਟ ਦਿੰਦੇ ਨੇ ਤੇ ਸ਼ਾਮ ਤੱਕ ਇਹ ਬੰਦ ਹੀ ਰਹਿੰਦੀਆਂ ਨੇ। ਸੋ ਚਲੋ ਇਹ ਚੀਜ਼ ਸਾਡੀ ਸੇਫਟੀ ਲਈ ਹੀ ਕੀਤੀ ਜਾ ਰਹੀ ਆ, ਪਰ ਇਹ ਮਤਲਬ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ। ਦੋ ਮੁਲਕਾਂ ਦੇ ਵਿੱਚ ਮਤਲਬ ਲੜਾਈ ਹੋ ਰਹੀ ਹੈ ਹਨਾ, ਪਾਕਿਸਤਾਨ ਦੇ ਲੋਕ ਵੀ ਉਹ ਮਾਰ ਰਹੇ ਨੇ ਮੋਦੀ ਹੁਣੇ। ਤੇ ਇਹ ਜਿਹੜੇ ਮੋਦੀ ਦੀਆਂ ਸਰਕਾਰਾਂ, ਇਹ ਮੋਦੀ ਸਰਕਾਰ ਜਿਹੜੀ ਆਪਾਂ ਚੁਣੀ ਹੋਈ ਆ ਨਾ ਗੰਦੀ, ਇਹਨੇ ਬਹੁਤ ਲੋਕਾਂ ਦਾ ਨੁਕਸਾਨ ਕੀਤਾ ਹੈ। ਸਾਰੀ ਉਮਰ ਇਹਨੇ ਮਤਲਬ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ, ਧਰਨਿਆਂ ਤੇ ਬਿਠਾ ਦਿੱਤਾ ਸਾਡੇ ਸਿੱਖਾਂ ਨੂੰ ਹਨਾ, ਤੇ ਸਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਧਰਨੇ ਤੇ ਬਿਠਾਇਆ ਤੇ ਕਾਫੀ ਮਤਲਬ ਸਟਰਗਲ ਕੀਤਾ ਉਹਨਾਂ ਨੇ, ਕਾਫੀ ਟਾਈਮ ਉੱਥੇ ਰਹੇ, ਪਰ ਕੋਈ ਹੱਲ ਨਹੀਂ ਨਿਕਲਿਆ। ਦੇਖੋ, ਸਾਡੇ ਜਿਹੜੇ ਹਨਾ ਭੈਣ ਭਰਾ ਨੇ, ਬਜ਼ੁਰਗ ਨੇ, ਉਹ ਆਪਣਾ ਹੱਕ ਮੰਗ ਰਹੇ ਨੇ, ਠੀਕ ਆ। ਸਾਡਾ ਹੱਕ ਇਹਨਾਂ ਨੇ ਖੋਇਆ ਹੋਇਆ ਵਾ ਤੇ ਉਹ ਆਪਣਾ ਹੱਕ ਮੰਗ ਰਹੇ ਨੇ, ਉਹ ਕਿਸੇ ਦਾ ਹੱਕ ਨਹੀਂ ਖੋਹ ਰਹੇ ਹੈਗੇ। ਤੇ ਪਰ ਇਹ ਚੀਜ਼ਾਂ ਇਹ ਸਰਕਾਰਾਂ ਜਿਹੜੀਆਂ ਇਗਨੋਰ ਕਰ ਦਿੰਦੀਆਂ ਨੇ। ਤੇ ਜਿਹੜੇ ਚਲੋ ਆਪਣੇ ਪੱਕੇ ਮਜ਼ਹਬ ਦੇ ਵਿੱਚ ਹੁੰਦੇ ਨੇ ਹਨਾ, ਮਤਲਬ ਇੱਧਰ ਉੱਧਰ ਨਹੀਂ ਭਟਕਦੇ ਹੈਗੇ, ਪਰ ਸਾਡੇ ਲੋਕਾਂ ਦੇ ਵਿੱਚ ਇਹ ਆ ਕਿ ਮਿੰਟ 'ਚ ਹੀ ਆਪਣੀ ਪਾਰਟੀ ਬਦਲ ਲੈਂਦੇ ਨੇ, ਆਪਣੇ ਜ਼ਬਾਨ ਤੇ ਨਹੀਂ ਰਹਿੰਦੇ ਹੈਗੇ। ਤੇ ਹੁਣ ਤੁਸੀਂ ਦੇਖੋ ਕਿ ਜਿਹੜੇ ਧਰਨਿਆਂ ਤੇ ਬੈਠੇ ਸੀ, ਉਹਨਾਂ ਨੇ ਕਿੰਨਾ ਚਿਰ ਪਹਿਲਾਂ ਸੰਘਰਸ਼ ਕੀਤਾ, ਉਸ ਤੋਂ ਬਾਅਦ ਉਹਨਾਂ ਦਾ ਕੀ ਨਤੀਜਾ ਨਿਕਲਿਆ ਹਨਾ। ਦੇਖ ਰਹੇ ਹੋ ਕਿ ਆਹ 7-8 ਦਿਨ ਹੋ ਗਏ ਨੇ, ਲੜਾਈ ਦਾ ਬਹੁਤ ਜ਼ਿਆਦਾ ਮੁੱਦਾ ਹੋ ਗਿਆ ਹੈ ਤੇ ਬਹੁਤ ਸਾਰਾ ਮਤਲਬ ਦੁਕਾਨਾਂ ਬੰਦ ਕੀਤੀਆਂ ਗਈਆਂ ਨੇ, ਸ਼ਹਿਰ ਬਾਜ਼ਾਰ ਸਾਰੇ ਹੀ ਬੰਦ ਕੀਤੇ ਗਏ ਨੇ। ਇੱਥੋਂ ਤੱਕ ਗੁਰਦਾਸਪੁਰ ਸ਼ਹਿਰ, ਕਲਾਨੌਰ ਸ਼ਹਿਰ ਦੇ ਵਿੱਚ ਵੀ ਕਾਫੀ ਧਮਾਕੇ ਹੋਏ ਨੇ ਤੇ ਇੱਥੋਂ ਤੱਕ ਕਿ ਸਾਡੇ ਲਾਗੇ ਵੀ ਬਹੁਤ ਧਮਾਕੇ ਹੋਏ ਨੇ ਤੇ ਬਹੁਤ ਮਤਲਬ ਦੁਖਦਾਈ ਗੱਲ ਆ। ਤੇ ਕੋਈ ਵੀ ਭੈਣ ਭਰਾ ਪਲੀਜ਼ ਇਹ ਚੀਜ਼ ਨੂੰ ਮਜ਼ਾਕ ਨਾ ਸਮਝੀ। ਆਪਾਂ ਜਿਹੜੀ ਚੀਜ਼ ਨੂੰ ਮਜ਼ਾਕ ਸਮਝਦੇ ਆ, ਉਹ ਹਮੇਸ਼ਾ ਹੀ ਸੱਚ ਹੁੰਦੀ ਆ। ਤੇ ਕੋਈ ਵੀ ਫੇਮ ਲੈਣ ਲਈ ਇਸ ਚੀਜ਼ ਦੇ ਉੱਤੇ ਵੀਡੀਓ ਨਾ ਬਣਾਇਆ ਕਰੋ, ਤੇ ਕਿਉਂਕਿ ਕੋਈ ਇਹ ਚੀਜ਼ ਨੂੰ ਹਾਸੇ 'ਚ ਲੈ ਰਿਹਾ ਵਾ, ਹੈ ਨਾ, ਹਾਸੇ ਦੀ ਵੀਡੀਓ ਬਣਾ ਰਿਹਾ ਵਾ, ਕੋਈ ਕਿਸੇ ਤਰੀਕੇ ਦੀ ਵੀਡੀਓ। ਤੇ ਕਿਰਪਾ ਕਰਕੇ ਤੁਹਾਡੇ ਅਗਾੜੀ ਹੱਥ ਬੰਨ੍ਹ ਕੇ ਹੀ ਬੇਨਤੀ ਆ ਕਿ ਤੁਸੀਂ ਇਹ ਚੀਜ਼ਾਂ ਤੇ ਨਾ ਵੀਡੀਓ ਬਣਾਇਆ ਕਰੋ। ਜਿਹੜੀ ਸੀਰੀਅਸ ਗੱਲ ਆ, ਉਹਨੂੰ ਸੀਰੀਅਸ ਮੰਨਿਆ ਕਰੋ, ਚਾਹੇ ਉਹ ਕਿਸੇ ਵੀ ਬਹਾਨੇਬਾਜ਼ੀ ਦੇ ਨਾਲ ਮੋਦੀ ਇਹ ਚੀਜ਼ਾਂ ਕਰ ਰਿਹਾ ਵਾ, ਪੰਜਾਬ ਨੂੰ ਬੇੜਾ ਗਰਕ ਪੰਜਾਬ ਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ। ਉਹ ਬੇਸ਼ੱਕ ਕੋਈ ਵੀ ਚਾਲ ਚੱਲੇ, ਪਰ ਤੁਸੀਂ ਆਪਣੀ ਸੇਫ ਰਹੋ ਆਪਣੇ ਜਿੱਥੇ ਵੀ ਰਹਿੰਦੇ ਹੋ। ਤੇ ਆਗਿਆ ਦਾ, ਚਲੋ ਅਸੀਂ ਉਹਨਾਂ ਦੀ ਆਗਿਆ ਦਾ ਪਾਲਣ ਨਹੀਂ ਸਾਨੂੰ ਕਰਨਾ ਚਾਹੀਦਾ, ਕਿਉਂਕਿ ਉਹ ਕਿਹੜਾ ਚੱਜ ਦਾ ਬੰਦਾ ਸੀ ਜਿਹਨੇ ਸਾਡੇ ਪੰਜਾਬ ਦਾ ਹੀ, ਸਾਡੇ ਪੰਜਾਬ ਦੇ ਵਿੱਚ ਇਹ ਬੰਬ ਦੇ ਗੋਲੇ ਸੁੱਟੇ, ਹੈ ਨਾ, ਕਈ ਨੌਜਵਾਨਾਂ ਨੂੰ ਸ਼ਾਇਦ ਮਾਰਿਆ ਵੀ ਆ, ਕਈ ਥਾਵਾਂ ਤੋਂ ਇਹ ਚੀਜ਼ਾਂ ਦੀ ਮਤਲਬ ਖਬਰ ਆ ਰਹੀ ਆ। ਤੇ ਬੱਚਿਆਂ ਤੱਕ, ਪਾਕਿਸਤਾਨ ਦੇ ਵਿੱਚ ਬੱਚਿਆਂ ਤੱਕ ਇਹਨੇ ਹਮਲਾ ਕੀਤਾ, ਹੈ ਨਾ। ਤੇ ਦੇਖੋ, ਸਾਡੇ ਵੱਡਿਆਂ ਦੀ ਲੜਾਈ ਆ, ਠੀਕ ਆ, ਤੁਸੀਂ ਬੱਚਿਆਂ ਨੂੰ ਵਿੱਚ ਕਿਉਂ ਲੈ ਰਹੇ ਹੋ, ਹੈ ਨਾ? ਬੱਚਿਆਂ ਤੇ ਕਿਉਂ ਹਮਲਾ ਕਰ ਰਹੇ ਹੋ? ਤੁਹਾਨੂੰ ਕੋਈ ਨਹੀਂ ਇੰਨਾ ਹੈਗੀ ਸੋਚ, ਤੁਹਾਡਾ ਜ਼ਮੀਰ ਮਰ ਚੁੱਕਿਆ ਵਾ। ਤੁਸੀਂ ਕਿੱਥੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ ਤੁਸੀਂ? ਤੁਹਾਡਾ ਜ਼ਮੀਰ ਮਰ ਤੇ ਬਜ਼ੁਰਗਾਂ ਤੇ ਕੋਈ ਤੁਹਾਨੂੰ ਤਰਸ ਨਹੀਂ ਆਉਂਦਾ ਹੈਗਾ। ਇਹ ਚੀਜ਼ਾਂ ਦਾ ਕੋਈ ਪਤਾ ਹੀ ਨਹੀਂ ਇਹਨਾਂ ਨੂੰ, ਪਤਾ ਵੀ ਹੋਵੇ ਤਾਂ ਵੀ ਕੀ ਮਤਲਬ ਇਹ ਕੋਈ ਚੀਜ਼ ਦਾ ਹੱਲ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੂੰ ਸਿਰਫ ਇਹ ਚੀਜ਼ਾਂ ਕਰਨੀਆਂ ਆਉਂਦੀਆਂ ਨੇ। ਸਰਹੱਦਾਂ ਤੇ ਵਿਚਾਰੇ ਜਿਹੜੇ ਮਾਵਾਂ ਦੇ ਜਿਹੜੇ ਪੁੱਤ ਫੌਜੀ ਆ, ਉਹਨਾਂ ਨੂੰ ਸਰਹੱਦਾਂ ਤੇ ਸਰ ਦਿੰਦੇ ਆ ਕਿ ਚਲੋ ਤੁਸੀਂ, ਹੈ ਨਾ, ਅਗਾੜੀ ਹੋ ਕੇ ਲੜੋ। ਜੇ ਐਡੀ ਜੁਰਤ ਰੱਖਦਾ ਹੈ ਮੋਦੀ, ਤੇ ਗਾਂਹ ਹੋ ਕੇ ਆਪ ਲੜ ਲੇ, ਆਪ ਲੜ ਲੇ, ਆਪ ਮੁਕਾਬਲਾ ਕਰ ਲੇ ਕਿਸੇ ਨਾਲ, ਹੈ ਨਾ। ਤੇ ਇਹਨਾਂ ਨੇ ਪਿਛਾਂਹ ਰਹਿਣਾ ਵਾ ਤੇ ਲੋਕਾਂ ਦੇ ਪੁੱਤ, ਲੋਕਾਂ ਦੇ ਬੱਚੇ, ਲੋਕਾਂ ਦੀਆਂ ਮਾਵਾਂ ਸਭ ਮਰਵਾ ਦੇਣੀਆਂ ਇਹਨਾਂ ਨੇ। ਤੇ ਇਹਨਾਂ ਦੀ ਸਾਰੀ ਉਮਰ ਇਹੋ ਚਾਲ ਰਹੀ ਆ। 1984 'ਚ ਵੀ ਇਹੋ ਹਿਸਾਬ ਰਿਹਾ ਸੀ ਤੇ ਹੁਣ ਵੀ ਉਹੀ ਚੀਜ਼ਾਂ ਨੇ, ਉਹੀ ਚੀਜ਼ਾਂ ਹੋ ਰਹੀਆਂ ਨੇ। ਸ਼ਰੇਆਮ ਬਲਾਤਕਾਰ ਹੋ ਕੇ ਲੈ ਜਾਂਦੇ ਨੇ, ਹੈ ਨਾ। ਇੱਥੋਂ ਦਾ ਕੁੜੀਆਂ ਦਾ ਜੀਣਾ ਹਰਾਮ ਕੀਤਾ ਹੈ ਤੇ ਮੁੰਡਿਆਂ ਦਾ ਜੀਣਾ ਹਰਾਮ ਕੀਤਾ ਹੈ। ਮਤਲਬ ਇਸ ਪੰਜਾਬ ਦਾ ਇਹਨਾਂ ਨੇ ਮਿੱਟੀ ਪਲੀਤ ਕੀਤੀ ਹੋਈ ਆ। ਇਹਨਾਂ ਨੇ ਪੰਜਾਬ ਨੂੰ ਕੁਛ ਸਮਝਿਆ ਨਹੀਂ ਹੈ। ਸਾਡੇ ਗੁਰੂਆਂ ਦੀ ਧਰਤੀ ਸੀ, ਜਿਹਨੂੰ ਇਹਨਾਂ ਨੇ ਲਹੂ ਲੁਹਾਨ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਸੋ ਡਰਨਾ ਨਹੀਂ ਤੁਸੀਂ ਸਾਰਿਆਂ ਨੇ। ਤੇ ਜਿੱਦਾਂ ਸਾਡੀ ਸਿੱਖੀ ਕੌਮ ਹਮੇਸ਼ਾ ਅੱਗੇ ਰਹੀ ਆ, ਸੋ ਆਪਾਂ ਇੱਦਾਂ ਹੀ ਅੱਗੇ ਰਹਿਣਾ ਵਾ। ਤੇ ਡਰਨ ਦੀ ਕੋਈ, ਜਿੱਥੇ ਵਾਹਿਗੁਰੂ ਸੱਚੇ ਪਾਤਸ਼ਾਹ ਅੰਗ ਸੰਗ ਰਹਿੰਦੇ ਨੇ, ਉੱਥੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਤੇ ਬਾਕੀ ਚਲੋ ਤੁਸੀਂ ਲਾਈਟਾਂ ਵਗੈਰਾ ਬੁਝਾ ਕੇ ਰੱਖੋ, ਕਿਉਂਕਿ ਇਹਨਾਂ ਦਾ ਪਾਪੀਆਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕੀ ਕਰ ਦੇਣਾ ਵਾ। ਖੁਦ ਹੀ ਗੋਲੇ ਚਲਾਉਂਦੇ ਆ ਤੇ ਖੁਦ ਹੀ ਬਹਾਨੇ ਦੇ ਨਾਲ ਲੋਕ ਤੇ ਨਾ ਇੱਕ ਦੂਜੇ ਦਾ ਇਹਨਾਂ ਨੇ ਲਾ ਦੇਣਾ ਕਿ ਪਾਕਿਸਤਾਨ ਨੇ ਮਾਰਿਆ, ਉਹਨਾਂ ਨੇ ਮਾਰਿਆ, ਪਰ ਇਹ ਕਰ ਖੁਦ ਹੀ ਰਹੇ ਨੇ ਮੋਦੀ ਹੁਣੇ, ਖੁਦ ਹੀ ਗੋਲੇ ਚਲਾਈ ਜਾਂਦੇ ਆ ਤੇ ਖੁਦ ਹੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮਾਰੀ ਜਾਂਦੇ ਆ। ਤੇ ਇਹਨਾਂ ਦੀਆਂ ਬਸ ਚਾਲਾਂ ਨੇ ਪੰਜਾਬ ਨੂੰ ਖਤਮ ਕਰਨ ਦੀਆਂ। ਸੋ ਮੈਂ ਸੋਚਿਆ ਕਿ ਅੱਜ ਇਹ ਵੀਡੀਓ ਮੈਂ ਬਣਾਵਾਂ, ਕਿਉਂਕਿ ਹੈ ਨਾ ਮਾਹੌਲ ਬਹੁਤ ਖਰਾਬ ਆ। ਤੇ ਮੈਂ ਉਹਨਾਂ ਭੈਣਾਂ ਨੂੰ ਬੇਨਤੀ ਕਰੂੰਗੀ ਕਿ ਅੱਜ ਵੀ ਮੈਂ ਲਾਈਵ ਆਈ ਸੀ, ਪਰ ਮੇਰਾ ਨੈੱਟ ਥੋੜ੍ਹਾ ਨਹੀਂ ਚੱਲਦਾ ਸੀ। ਤੇ ਪਰ ਪਲੀਜ਼ ਇਹ ਚੀਜ਼ ਨਾ ਕਿ ਲਾਈਵ ਦੇ ਵਿੱਚ ਹੈ ਨਾ ਅਸੀਂ ਸਾਹਮਣੇ ਨਹੀਂ ਆਉਣ ਡੇ। ਮੈਂ ਲਾਈਵ ਓਪਨ ਕੀਤੀ ਹੁੰਦੀ ਆ, ਪਲੀਜ਼ ਸਪੋਰਟ ਕਰਕੇ ਚੱਲ ਜਿਆ ਕਰੋ। ਜਿੰਨਾ ਵੀ ਤੁਹਾਡੇ ਕੋਲ ਟਾਈਮ ਹੁੰਦਾ ਵਾ, ਲਾਈਵ 'ਚ ਸਪੋਰਟ ਕਰਕੇ ਜਾਇਆ ਕਰੋ। ਤੇ ਜਿਨ੍ਹਾਂ ਭੈਣਾਂ ਨੂੰ ਮੈਂ ਕੱਲ੍ਹ ਪਰਸੋਂ ਸਪੋਰਟ ਕੀਤੀ, ਉਹ ਭੈਣਾਂ ਮੇਰੀ ਲਾਈਵ 'ਚ ਨਹੀਂ ਆਈਆਂ। ਸੋ ਪਲੀਜ਼ ਉਹਨਾਂ ਅਗਾੜੀ ਵੀ ਹੱਥ ਵੀ ਪਲੀਜ਼ ਸਪੋਰਟ ਕਰਕੇ ਜਾਇਆ ਕਰੋ, ਕਿਉਂਕਿ ਮੈਂ ਜੇ ਮੇਰੇ ਸਾਹਮਣੇ ਕਿਸੇ ਦੀ ਲਾਈਵ ਸ਼ੋਅ ਹੁੰਦੀ ਆ ਤੇ ਮੈਂ ਬਿਨਾਂ ਦੇਖੇ, ਮਤਲਬ ਇਹ ਨਹੀਂ ਕਹਿੰਦੀ ਵੀ ਭੈਣੇ ਤੂੰ ਸਾਹਮਣੇ ਆ, ਭੈਣੇ ਤੂੰ ਸਾਹਮਣੇ ਆ, ਫੇਰ ਹੀ ਆਪਾਂ ਹੈ ਨਾ ਮੈਸੇਜ ਕਰਾਂਗੇ। ਨਹੀਂ, ਮੈਂ 1 ਘੰਟਾ ਹਰ ਇੱਕ ਨੂੰ ਔਨ ਕਰ ਦਿੰਦੀ, ਹੁਣ 1 ਘੰਟਾ ਔਨ ਕਰਕੇ ਰੱਖ ਦਿੰਦੀ ਆ ਤੇ ਮੈਂ ਵਿੱਚੋਂ ਵਿੱਚੋਂ ਔਨ ਦਾ ਹੀ, ਮਤਲਬ ਔਨ ਦਾ ਹੀ ਲਿਖ ਕੇ ਭੇਜਦੀ ਆ ਤੇ ਬਸ ਸਪੋਰਟਿੰਗ ਮਿਲ ਜਾਂਦੀ ਉਹਨਾਂ ਨੂੰ। ਤੇ ਇਹ ਨਹੀਂ ਹੁੰਦਾ ਕਿ ਹੈ ਨਾ ਕੋਈ ਸਾਹਮਣੇ ਆਵੇ, ਕੋਈ ਜਵਾਬ ਦੇਵੇ ਤੇ ਫੇਰ ਹੀ ਸਪੋਰਟ ਕੀਤਾ ਜਾਂਦਾ। ਸੋ ਸਪੋਰਟ ਜੇ ਕਿਸੇ ਨੇ ਕਰਨੀ ਤਾਂ ਕਰਿਆ ਕਰੋ। ਤੇ ਮੇਰੀਆਂ ਭੈਣਾਂ ਅਗਾੜੀ ਇਹੋ ਰਿਕੁਐਸਟ ਆ ਕਿ ਜਿਹੜੀਆਂ ਭੈਣਾਂ ਮੇਰੇ ਨਾਲ ਇੰਨੇ ਪ੍ਰੇਮ ਦੇ ਨਾਲ ਜੁੜੀਆਂ ਹੋਈਆਂ ਸੀ, ਸੋ ਇਹ ਪਲੀਜ਼, ਤੁਹਾਨੂੰ ਪਤਾ ਹੀ ਹੈ ਨੈੱਟ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ, ਨੈੱਟ ਕਈ ਵਾਰ ਬੰਦ ਹੋ ਜਾਂਦਾ ਵਾ ਹੁਣ। ਤੇ ਹੁਣ ਪਤਾ ਨਹੀਂ ਅਗਾੜੀ ਅਗਾੜੀ ਕਿੰਨਾ ਪ੍ਰੋਬਲਮ ਆਉਂਦਾ, ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ ਸਾਨੂੰ। ਸੋ ਪਲੀਜ਼ ਇਸ 5-6 ਦਿਨਾਂ ਦੇ ਵਿੱਚ ਦੱਬ ਕੇ ਸਾਰਿਆਂ ਨੂੰ ਸਪੋਰਟ ਕਰੋ ਇੱਕ ਦੂਜੇ ਨੂੰ, ਕਿਉਂਕਿ ਪਤਾ ਨਹੀਂ ਨੈੱਟ ਇੱਕਦਮ ਬੰਦ ਹੋ ਜੇ। ਸੋ ਇਹ ਚੀਜ਼ਾਂ ਦਾ ਪਲੀਜ਼ ਖਿਆਲ ਰੱਖੋ। ਤੇ ਸੋ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ। ਸੋ ਜੇ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਆਪਾਂ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਸੋ ਬਾਏ ਬਾਏ।